ਮੁੰਡੇ ਆਪਾਂ ਅੱਧੀ ਖੂਹੀ ਪਹੁੰਚ ਗਏ ਆ ਤੇ ਹੌਲੀ ਹੌਲੀ ਆਪਾਂ ਬਸ ਪਹੁੰਚ ਚੱਲੇ ਆ। ਚਲੋ ਕੋਈ ਨਾ, ਆਪਾਂ ਫਿਰ ਤੁਹਾਨੂੰ ਥੋੜ੍ਹਾ ਅੱਗੇ ਜਾ ਕੇ ਮਿਲਦੇ ਆ, ਜਦੋਂ ਬ੍ਰੇਕ ਜੀ ਹੋਈ ਤੇ ਉੱਥੇ ਜਾ ਕੇ ਮਿਲਦੇ ਆ। ਮੁੰਡਿਓ ਨਕੋਦਰ ਚੌਂਕ ਤੋਂ ਅੱਗੇ ਆ ਗਏ ਆਪਾਂ। ਨਕੋਦਰ ਚੌਂਕ ਤੋਂ ਨਾ ਨਕੋ ਨਕੋਦਰ ਚੌਂਕ ਤੋਂ ਆਪਾਂ ਅੱਗੇ ਆ ਗਏ ਆ।
ਹੂੰ
ਤੇ ਕਿੰਨੀ ਕੁ ਦੂਰ ਹੁਣ?
ਹੱਲੇ ਵੀਹ ਕੁ ਕਿਲੋਮੀਟਰ ਹੈਗਾ, ਵੀਹ ਬਾਈ ਕਿਲੋਮੀਟਰ।
ਵੀਹ ਵੀਹ ਬਾਈ ਕਿਲੋਮੀਟਰ ਦੂਰ ਆ ਹੋਰ। ਚਲੋ ਕੋਈ ਨਾ, ਆਪਾਂ ਫਿਰ ਤੁਹਾਨੂੰ ਲਾਗੇ ਜਾ ਕੇ ਮਿਲਦੇ ਹਾਂ। ਸਾਫ ਹੀ ਨਹੀਂ ਆਇਆ ਮੁੰਡਿਓ, ਧੁੰਦ ਵਧੀ ਜਾਂਦੀ ਹੌਲੀ ਹੌਲੀ। ਤੇ ਹੁਣ ਮੈਨੂੰ ਇੰਨਾ ਵੀ ਨਹੀਂ ਪਤਾ ਮੇਰਾ ਮੂੰਹ ਸਾਫ਼ ਹੁੰਦਾ ਕਿ ਨਹੀਂ, ਕਿਉਂਕਿ ਕੈਮਰੇ 'ਚ ਮੇਰੇ ਹੈਗੇ ਫਰਕ। ਤੇ ਹਲੇ ਪਿਆ ਵਾਹਵਾ ਹੀ ਪਿਆ, ਧੁੰਦ ਵਧੀ ਜਾਂਦੀ ਹੌਲੀ ਹੌਲੀ। ਥੋੜ੍ਹਾ ਥੋੜ੍ਹਾ ਦੀਦਾ ਵੀ ਆ, ਵਿੱਚ ਬਾਹਰ ਦੇ ਦੀਦਾ ਵੀ ਨਹੀਂ, ਭੈਣ ਚੋ ਇਕੱਠਾ ਹੀ ਹੋ ਜਾਂਦਾ ਗੈਪ। ਤੇ ਪਹਿਲੀ ਵਾਰ ਚੱਲੇ ਹਾਂ, ਸਾਰੇ ਆਇਆ ਕਰੋ ਯਾਰ ਗੁਰਦੁਆਰੇ, ਪੈਦਲ ਯਾਤਰਾ ਆਪਣੀ ਪਹਿਲੀ ਵਾਰੀ ਆ ਤਾਂ। ਚਲੋ ਕੋਈ ਨਾ, ਅੱਗੇ ਦੇਖਦੇ ਹਾਂ। ਮੇਰੇ ਫੋਨ 'ਚ ਦਿਖ ਨਹੀਂ ਰਿਹਾ, ਟੈਂਪੂ ਟਰੈਵਲ ਤੇ ਟਰੱਕ ਪਲਟ ਗਿਆ ਉੱਧਰ ਚੋਲਾਂ ਵਾਲਾ। ਮੇਰੇ ਕੈਮਰਾ ਇੰਨਾ ਸੈੱਟ ਜਿਹਾ ਨੀਗਾ, ਮਾੜਾ ਜਿਹਾ ਐਡਜਸਟ ਕਰ ਲਿਓ ਕੋਈ ਨਾ। ਹੁਣ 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 ਸਟਾਰਟ ਆ। ਕੁਛ ਭਾਜੀ ਹੁਣੀ ਫੋਨ ਦੇ ਵਿੱਚ ਖੁੱਬੇ ਹੋਏ, ਅੰਦਰ ਦੋ ਦੋ ਰੱਖੇ ਹੋਏ ਫਾੜ ਕੇ।
ਭੈਣ ਚੋ ਚੱਕਣਾ ਦੇਣਾ।
ਆਹੋ, ਹੋਰ ਇਧਰੋਂ ਮੇਰੇ ਵਰਗਾ ਟੱਪਦਾ ਹੋਵੇ ਨਾਲ ਹੀ ਚੱਕਦਾ। ਆਏ ਹੋਏ, ਤੇ ਟ੍ਰੇਨ ਲੰਘ ਗਈ ਆ, ਸਾਲੇ ਫਾੜ ਕੇ ਚੱਕਿਆ ਨਹੀਂ।
ਉਹੀ ਤਾਂ ਗੱਲ ਆ ਯਾਰ ਸਿੰਮੇ, ਭੈਣ ਚੋਦ ਬਾਹਰ ਤਾਂ ਇਹੀ ਪ੍ਰੋਬਲਮ ਆ।
ਓਹੋ,
ਇੱਥੇ ਤਾਂ ਆਰਾਮ ਨਾਲ ਹਨਾ, ਘਰ ਦੇ ਘਰ ਦੇ ਹੈਗੇ ਆ, ਆਰਾਮ ਨਾਲ ਖਿਲਾਉਂਦੇ ਆ।
ਕੀ
ਉੱਥੇ ਜਾ ਕੇ ਸਾਲਾ ਹਨਾ।
ਮੇਰੇ ਵਰਗੇ ਡਿੱਗਣਾ ਇਹਦੇ ਵਿੱਚ,
ਦੇਖ ਕੇ ਆਓ, ਮੈਂ ਦੇਖ ਕੇ ਆ ਥੱਲੇ।
ਹਾਂ ਹਾਂ ਹਾਂ, ਧਿਆਨ ਨਾਲ ਹੁੰਦਾ।
ਮੇਰੇ ਵਰਗੇ ਡਿੱਗਣਾ ਇਹਦੇ ਵਿੱਚ।
ਇਹ ਕੁਛ ਨਜ਼ਰ ਆਉਂਦਾ।
ਠੀਕ ਭਾਜੀ, ਗਾਲਾਂ ਨਾ ਕੱਢੋ, ਵਲੋਗ ਚੱਲਦਾ ਪਿਆ। ਚਲੋ ਕੋਈ ਨਾ, ਬਾਕੀ ਉੱਥੋਂ ਕੱਟ ਹੋ ਜਾਣਾ।
ਆਪਾਂ ਨਾਲ ਆਪਾਂ ਏਡੀ ਜਹਾਜ਼ ਨਹੀਂ ਆ, ਲਹਿਰ Karaaanyt ਚੱਲੇ ਚੱਲੇ।
ਬਾਹਰ ਧੁੰਦ ਦੱਸ ਕਿੰਨੀ ਆ?
ਹੈਂ, ਧੁੰਦ ਬਹੁਤ ਆ, ਅੱਗ ਬਹੁਤ ਆ।
ਧੁੰਦ ਹੀ ਦੱਸ ਕਿੰਨੀ ਗਾ? ਉਹ ਜਿਹੜੀ ਸ਼ਾਇਰੀ ਸੁਣਾਉਂਦਾ ਹੁਣ ਸੁਣਾ।
ਇਹ ਕਹਿੰਦੇ ਆ ਨਾ, ਜੱਗ ਦੇ ਬੱਦਲ ਜੱਗ ਤੇ ਛਾਏ, ਜਿਹਨੂੰ ਅਸੀਂ ਚੰਗੇ ਨਹੀਂ ਲੱਗਦੇ ਉਹ ਭੈਣ ਹੀ ਆਏ।
ਹਾਂ ਹਾਂ ਹਾਂ, ਇਹ ਸ਼ਾਇਰੀ ਵਾਲਾ ਹੁੰਦਾ ਇਹ ਹੁੰਦਾ।
ਸਹੀ ਆ।
ਚੈੱਕ ਕਰ ਭੈਣ ਚੋ, ਕੱਲ ਮੀਂਹ ਪਿਆ ਹੋਇਆ, ਚਿੱਕੜ ਅੱਜ ਵੀ ਹੈਗਾ। ਕੀ ਸਮਾਚਾਰ?
ਠੰਡ ਬਹੁਤ ਆ,
ਉਹ ਤਾਂ ਹੈ।
ਛਿੱਟੇ ਪੈਣ ਡਏ ਆ।
ਗਾਲਾਂ ਕਾਹਤੋਂ ਕੱਢਣ ਦੇ ਆ?
ਇੱਧਰ ਦੀ ਆ ਲਿਆ ਹੱਥ ਇੱਥੇ।
ਹਾਂ, ਧੁੰਦ ਵੇਖੋ ਮੁੰਡੇ ਕਿੰਨੀ ਪੈ ਗਈ। ਬਾਕੀ ਫੋਨ 'ਚ ਤਾਂ ਦਿਖਣ ਨਹੀਂ ਹੈਗੀ,
ਦੇ ਬੰਦ
ਭੈੜੀ ਲੱਗਦੀ ਆ ਪਾਣੀ ਵਾਲੀ। ਹੁਣ ਪਾਣੀ ਹੁਣ ਇੱਥੇ ਖੜਾ ਵਾ, ਹੁਣ ਪਤਾ ਹੀ ਨਹੀਂ ਲੱਗਦਾ ਪਿਆ ਚੱਜ ਨਾਲ।
ਮੀਤੇ ਧਿਆਨ ਨਾਲ ਓਏ, ਉਹ ਥੱਲੇ ਦੇਖ ਕੇ ਸੋਹਣਾ।
ਇਹ ਚਿੱਕੜ ਬਹੁਤ ਚਿੱਕੜ।
ਅੱਗ ਬਹੁਤ ਹੈ,
ਉਹ ਕਹਿੰਦਾ ਹੁੰਦਾ ਅੱਗ ਬਹੁਤ ਹੈ, ਆਪਾਂ ਕਹਿੰਦੇ ਚਿੱਕੜ ਬਹੁਤ ਹੈ। ਬਸ ਥੋੜਾ ਕੀ ਰਹਿ ਗਿਆ, ਕਿਲੋਮੀਟਰ ਰਹਿ ਗਿਆ। ਬਾਕੀ ਪਤਾ ਨਹੀਂ ਕਿੱਥੇ ਪਿੰਡ ਦੇ ਵਿੱਚ ਲਿਆਏ ਆ। ਰਾਤ ਨੂੰ ਕੁੱਤੇ ਪੈਣਦੇ ਆ,
ਤੁਹਾਨੂੰ ਇੱਥੇ ਅੱਗੇ ਕੁੱਤੇ ਭੌਂਕਦੇ ਦਿਖਾਵਾਂਗੇ ਗਿਆ।
ਕੁੱਤੇ ਭੌਂਕਦੇ ਤੁਹਾਨੂੰ ਦਿਖਾਵਾਂ। ਕੋਈ ਨਾ, ਬਲੌਗ 'ਚ ਇੱਥੇ ਨਹੀਂ ਬਣੇ ਆ ਤੇ ਬਣੇ ਰਹੋ, ਤੁਹਾਨੂੰ ਗੁਰਦੁਆਰੇ ਦੇ ਅੰਦਰ ਵੀ ਦਰਸ਼ਨ ਕਰਾਵਾਂਗੇ। ਕੁਛ ਕਹਿੰਦਾ ਕੁੱਤੇ ਪੈਣੇ ਆ ਤੇ ਪੈ ਗਏ। ਯਕਦਮ ਬਾਹਰ ਨੂੰ ਆਇਆ ਕੁੱਤਾ, ਨਾਲ ਹੀ ਡਰ ਗਿਆ। ਬਾਕੀ ਆ ਫੇਰ ਚਿੱਕੜ ਆ ਗਿਆ। ਯਾਰ ਕਿਹੜੇ ਪਿੰਡ 'ਚ ਵੜਦੇ ਨੇ? ਮੇਨ ਰੋਡ ਵਾਲੇ ਨਹੀਂ ਜਾ ਹੁੰਦਾ ਕਿ ਹੁਣ ਪਿੰਡ ਵਿੱਚ ਦੀ ਆਉਣਾ ਪੈਣਾ ਸੀ?
ਆਹ ਬਾ ਇੱਥੋਂ ਅੱਗੇ ਸਿੱਧਾ ਆ ਸਾਫ ਸਿੱਧਾ ਹੀ ਰਾਹ ਗੁਰਦੁਆਰੇ।
ਠੀਕ, ਗੁਰਦੁਆਰੇ ਹੋਣਾ ਮਤਲਬ।
ਥੋੜਾ ਇਹਨੂੰ ਕਹਿੰਦੇ ਜੇ ਇੱਧਰ ਦੀ ਜਾਂਦੇ ਆ, ਇੱਧਰ ਦੀ ਥੋੜਾ ਆਪਾਂ ਨੂੰ ਜ਼ਿਆਦਾ ਚੱਕਰ ਪੈਣਾ।
ਹੂੰ
ਇੱਥੋਂ ਪਟਰੀ ਪਾਰ ਕਰਕੇ ਇੰਟਰਲੋਕ ਲੱਗੀ ਆ, ਤੋਂ ਅੱਗੇ ਸੜਕ ਆ ਸਿੱਧੀ।
ਪਟਰੀ ਭੈਣ ਟ੍ਰੇਨ ਵੀ ਆਉਂਦੀ ਆ।
ਕੁਛ ਨਹੀਂ ਟ੍ਰੇਨ ਆਉਂਦੀ ਇੱਥੇ।
ਹਾਂ, ਹੋਰ ਤਾਂ ਯਾਰ ਵੱਜਣ ਦਿਆ।
ਪਾਰ ਨਾਲ ਪਿਛਲੀ ਫਾਟਕ ਤੇ ਵੱਜਦਾ। ਇਹ ਤੇ ਸਾਡੀ ਜ਼ਿੰਦਗੀ ਦੀ ਜਦੋਂ ਤੱਕ ਦੇ ਆਏ ਆ।
ਬਿਲਕੁਲ ਸੁਨਸਾਨ ਰਾਹ ਹੋ ਗਿਆ। ਇੱਕ ਤੋਂ ਘਰ ਹੀ ਆਬਾਦੀ ਤੇ ਬਾਕੀ ਸਾਰਾ ਸੁਨਸਾਨ ਰਾਹ। ਅਸੀਂ ਬਸ ਚਾਰ।
ਮਾੜਾ ਮਾੜਾ ਵੀ ਨਹੀਂ ਰਾਹ ਦਿਖਦੇ ਅੱਗੇ ਮਿੱਤਰੋ।
ਹਾਂ,
ਅੱਗ ਬਹੁਤ ਹੈ ਤਾਂ ਹੁਣ ਕਹਿੰਦੇ ਆ ਧੁੰਦ ਬਹੁਤ ਹੈ, ਜਿਹਨੂੰ ਕਹਿੰਦੇ ਕਿ ਮੇਜਰ ਫਾਇਰ।
ਮੇਜਰ ਫਾਇਰ ਨਹੀਂ, ਹਵਾ ਵੀ ਠੰਡੀ ਚੱਲਣ ਦੀ, ਪਰ ਧੁੰਦ ਬਹੁਤ ਪੈਂਦੀ ਆ।
ਤੇ ਗੱਲ ਬੱਬੂਆਂ ਦੇ ਗਾਣੇ ਵਾਲੀ ਹੋ ਗਈ ਆ।
ਹਾਂ, ਪਤਾ ਹੈ।
ਨੀ ਦੇਖ ਜਿਗਰਾ ਜੱਟ ਦਾ।
ਹੂੰ ਚਲੋ ਅੱਗੇ ਦੇਖਦਾ ਵੀ ਕੈਮਰੇ 'ਚ ਮੈਨੂੰ ਦੇਖਦਾ ਨਹੀਂ, ਕੈਮਰੇ 'ਚ ਸ਼ਾਇਦ ਘੱਟ ਹੀ ਦੀਦਾ ਹੋਊਗਾ, ਕਿਉਂਕਿ ਕੈਮਰੇ ਦੀਦੇ ਘੱਟ ਹੁੰਦਾ। ਚਲੋ ਅੱਗੇ ਜਾ ਕੇ ਮਿਲਦੇ ਤੁਹਾਨੂੰ।
ਦੋ ਮਿੰਟ ਮੈਨੂੰ ਔਨ ਕਰ ਲੈਣ ਦੋ।
ਉੱਧਰ ਸਨੈਪ ਬਣਾਉਣੀ ਆ, ਅੰਦਰ ਲੜਾਈ ਦੀ ਹੋਈ।
ਆ ਤੂੰ ਬਣਾ ਦੂਜਾ ਉਹ ਬਲੌਗ ਬਣਾ ਤੂੰ, ਮੇਰੇ ਮੈਨੂੰ ਵੀ ਲਿਆਈ ਵਿੱਚ। ਬਾਦਲ
ਬਾਦਲ ਕਰਿਆ ਹੋਇਆ ਥੱਲੇ
ਬਾਦਲ ਨੂੰ ਫੜ ਲਓ ਭੈਣ ਚੋ। ਇੱਧਰ ਵੀ ਕਰ ਲਈ ਕੈਮਰਾ।
ਢਾਲਿਆ ਹੋਇਆ ਅੱਜ ਬਾਦਲ।
ਸਾਲਾ ਗੱਲ ਹੀ ਨਹੀਂ ਸੁਣਦਾ ਇਹ। ਭੈਣ ਚੋ, ਕਰਦੇ ਕਰਦੇ ਕਰਦੇ। ਹਾਂ
ਸੋਖਾਣ ਕਰਾ ਕੇ
ਇਤਨੇ ਸੜੀ ਹੁਣ ਸਾਲਿਆ।
ਗੱਡੀ ਆ ਰਹੀ ਹੈ, ਵਲੌਗ ਬਣ ਰਿਹਾ ਹੈ।
ਗੱਡੀ ਆ ਗਈ ਓਏ, ਸ਼ੁਕਰ ਹੈ ਕੁਛ ਦੇਖਿਆ, ਗੱਡੀ ਦੇਖ ਲਈ, ਸ਼ੁਕਰ ਹੈ। ਐਂਟਰੀ ਕਰ ਲਿਆ, ਮੱਥਾ ਟੇਕ ਲਿਆ ਆਪਾਂ ਗੇਟ ਤੇ। ਪਾਠ ਹੋਣ ਦੇ ਤੇ ਗੁਰਦੁਆਰੇ। ਖੁਸ਼ੀ ਭਾਈ
ਇੱਧਰ ਵੀ ਬਣਾ ਦੇ। ਸਤਿ ਸ਼੍ਰੀ ਅਕਾਲ ਜੀ।
ਉਹ ਮੀਤਾ ਵਾ ਸਾਡਾ ਤੇ ਮੈਨੂੰ ਬਾਦਲ ਕਹਿੰਦੇ ਆ ਜੀ,
ਮੈਨੂੰ ਖੁਸ਼ੂ ਕਹਿੰਦੇ ਆ ਜੀ।
ਤੇ
ਉਧਰ ਭਾਜੀ
ਇਹ ਇੱਧਰ ਮੀਤਾ ਭਾਜੀ ਆ।
ਉਹ ਮੀਤਾ ਵਾ ਆ ਖੁਸ਼ੂੜੇ ਪਿੰਡ ਤੋਂ।
ਤੇ ਯਾਤਰਾ ਸਫਲ ਕੀਤੀ ਮਹਾਰਾਜ ਨੇ, ਪਹਿਲਾਂ ਸਾਹ ਪਹੁੰਚ
ਅਸੰਖ ਨਿੰਦਕ ਸਿਰ ਕਰੇ ਨਾਨਕ
ਸੱਤ ਘੰਟੇ ਸੱਤ ਘੰਟਿਆਂ ਦੇ ਵਿੱਚ ਪਹੁੰਚ ਗਿਆ ਜੀ, ਸਾਢੇ ਸੱਤ ਘੰਟੇ।
ਗਏ ਆ। ਸਾਢੇ ਸੱਤ ਘੰਟੇ ਲੱਗੇ ਆ ਜੀ।
ਹੁਣ ਬੱਸ ਜਾ ਕੇ ਹੁਣ ਘੰਟਾ ਕੁ ਰੈਸਟ ਕਰਨੀ ਆ, ਫੇਰ ਜੀ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ।
ਤੇ ਇਸ ਟਾਈਮ ਲੱਗਦਾ ਚਾਰ ਵੱਜ ਗਏ ਨੇ ਆ ਬਾਬਾ ਜੀ। ਤੇ ਫੇਰ ਮੱਥਾ ਟੇਕਾਂਗੇ ਇਸ਼ਨਾਨ ਕਰਕੇ।
ਹਾਂ
ਇਸ਼ਨਾਨ ਕਰਕੇ ਮੱਥਾ ਟੇਕ ਕੇ ਫਿਰ ਬ੍ਰੈਡ ਪਕੌੜਿਆਂ ਦਾ ਲੰਗਰ ਹੁੰਦਾ ਜੀ, ਉਹ ਬਹੁਤ ਸਵਾਦ ਹੁੰਦੇ ਆ, ਉਹ ਖਾਵਾਂਗੇ ਜੀ ਅਸੀਂ।
ਤੇ ਉਹ ਤੋਂ ਬਾਅਦ ਆ ਤੇ ਉਹ ਤੋਂ ਬਾਅਦ ਆ ਪਿੰਡ ਨੂੰ ਚਾਲੇ ਪਾਵਾਂਗੇ ਬਾਬਾ ਜੀ।
ਹਾਂ,
ਫਿਰ ਬੱਸ ਸਟੈਂਡ ਨੂੰ ਜਾਣਾ ਇੱਥੋਂ, ਫਿਰ ਜਾਣਾ ਅਸੀਂ ਆਮ, ਫਿਰ ਜਾਣਾ ਖੈਰੇ।
ਤੇ ਫੇਰ ਤੁਹਾਨੂੰ ਅੱਗੇ ਸਾਰਾ ਦੱਸਾਂਗੇ।
ਬਸ ਬਸ।
ਉੱਤੇ ਚੱਲਾਂਗੇ
ਭਰੀਐ ਮਤ ਪਾਪਾਂ ਕੈ ਸੰਗ, ਉਸੋ ਕੈ ਨਾਵੈ ਕੈ ਰੰਗ।
ਬਾਅਦ ਆਪਾਂ ਚਾਹ ਵੀ ਪੀਣੀ ਹੈ। ਨਹੀਂ ਨਹੀਂ
ਨਹੀਂ ਨਹੀਂ, ਹੁਣ ਸਵੇਰ ਨੂੰ ਪੀਵਾਂਗੇ।
ਪੁੰਨੀ ਪਾਪੀ ਆਖਣ ਨਾਹੀ, ਕਰਤਾ ਕਰਮੈ ਲਿਖ ਜਾਉ।
ਬੰਦੇ ਸਾਡੇ ਚਾਹ ਦੀ ਗੱਲ ਕਰੀ ਜਾਂਦੇ ਆ। ਕਿੰਨੀ ਪਈ ਐ ਇਸ ਵੇਲੇ?
ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਾਤੀ ਸਮਲ ਭਾਉ।
ਨਹੀਂ ਨਹੀਂ,
ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨ ਹੋਏ।
ਐ ਰੇਸਾਂ
ਸੋ ਸਾਤ ਬਾਣੀ ਬਰਮਾਓ, ਸਤ ਸੁਹਾ ਸਦਾ ਮਨ ਚਾਉ।
ਵਧੀਆ ਯਾਰ ਗੁਰਦੁਆਰਾ।
ਕਵਣ ਸੁਵੇਲਾ ਕਵਣ ਕਵਣ ਥਿਤ ਕਵਣ ਵਾਰ, ਕਵਣ ਸੇਤੀ ਮਾਹੋ ਕਵਣ ਜਿਤੋ ਆਕਾਰ।
ਗੁਰਦੁਆਰਾ ਚੱਲ ਹਰੇਕ ਵਧੀਆ ਵਾ, ਬੰਦੇ ਨੂੰ ਆਉਣਾ ਚਾਹੀਦਾ ਗੁਰਦੁਆਰੇ। ਬਾਕੀ ਸਾਡੇ ਭਾਜੀ ਹੁਣੀ, ਮਿਲੋ ਭਾਜੀ ਹੁਣਾਂ ਨਾਲ।
ਵੇਲ ਨ ਪਈਐ ਪੰਡਤੀ ਜੇ ਹੋਵੈ ਲੇਖ ਪੁਰਾਣ। ਬਖਤਨ ਪਾਇਓ ਕਾਜ਼ੀਆਂ ਜੇ ਲਿਖਣ ਲੇਖ ਪੁਰਾਣ।
ਬਾਕੀ ਆ ਦੁਕਾਨਾਂ ਦੁਕਾਨਾਂ ਚੱਲ ਬੰਦ ਆ, ਸਵੇਰ ਨੂੰ ਖੁੱਲ ਜੂਗੀਆਂ।
ਥਿਤ ਵਾਰ ਨ ਜੋਗੀ ਜਾਣੈ, ਰੁਕਮਾਉ ਨ ਕੋਈ। ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾਂ ਕਿਵ ਸਲਾਹੀ ਕਿਉ ਵਰਨੀ। ਨਾਨਕ ਜੇ ਕੋ ਆਪਾ ਜਾਣੈ, ਅੱਗੇ ਗਿਆ ਨ ਸੋ ਹੈ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਹੋਰ ਗੋਰਖ ਭਾਲ ਥਕੇ ਵੇਦ ਕਹਿਤ ਵਾਤ। ਸਸ ਤੇ ਵਿਕਾਰ ਕੀਤੇ ਲੈ ਲੈ ਮੁਖੇ ਪਾਈ, ਕੀਤੇ ਮੂਰਤ ਆਈ ਪਾਈ।
ਇੱਧਰ
ਕੀਤੇ ਦੁਖ ਭੂਖ ਮਾਰ, ਤੇ ਕਾ ਤੇਰੀ ਦਸਾਰ। ਬੰਦ ਖਲਾਸੀ ਭਾਏ ਹੋਏ, ਮੁੱਲੇ ਜਾਏ ਮੁੱਲ ਭਾਈ ਮੁੱਲਾ ਸਮਾਏ। ਅਮੁੱਲ ਧਰਮ ਮੁੱਲ ਦੀਵਾਨ, ਮੁੱਲ ਤੁਲ ਮੁੱਲ ਪ੍ਰਵਾਨ। ਅਮੁੱਲ ਬਖਸ਼ੀਸ ਮੁੱਲ ਨਿਸ਼ਾਨ, ਮੁੱਲ।
ਭਾਜੀ ਹੁਣੀ ਗਏ ਰੂਮ ਲੈਣ, ਤੇ ਉੱਧਰ ਬੈਠਾ ਵੀਡੀਓ ਐਡਿਟ ਕਰਦੇ, ਰੂਮ ਲੈ ਲਿਆ ਵਾ। ਤੇ ਚਲੋ ਆਪਾਂ ਹੁਣ ਤੁਹਾਨੂੰ ਰੂਮ 'ਚ ਜਾ ਕੇ ਮਿਲਦੇ। ਲਿਫਟ 'ਚ ਐਂਟਰ।
ਚਲ ਜੀ ਯਾਰ, ਇੱਥੇ ਰਹਿੰਦਾ ਹੁੰਦਾ ਬੰਦਾ।
ਮੈਨੂੰ ਗੇਟ ਦੇ ਲਾ ਕੇ ਖੜਾ ਕੀਤਾ ਓਏ।
ਕੋਈ ਨਾ, ਡਰਦਾ ਕਾਹਤੋਂ ਆ ਯਾਰ? ਹੈਂ,
ਨਹੀਂ
ਵਧੀਆ ਲੱਗਦਾ ਜਦੋਂ ਚੱਲਦੀ ਹੈ ਲਿਫਟ। ਔਖਾ ਲੱਗਦਾ ਹਵਾ। ਅੱਛਾ, ਉੱਤੋਂ ਹੁੰਦੀ ਆ ਹਵਾ।
ਆ ਲਾ ਦੇ ਓਏ। ਤੇਰਾ ਸਨੈਪਚੈਟ ਚਲਾਉਣ ਦਾ ਫਾਇਦਾ ਹੀ ਨਹੀਂ, ਭੈਣ ਦੀ ਸਲੀਕਾਂ ਹੀ ਤੋੜਨੀਆਂ ਆਉਂਦੀਆਂ।
ਕਿੰਨੇ ਰੂਮ ਲੈ ਲਿਆ ਆਪਾਂ।
ਉਹ ਮੇਰਾ ਸਾਲਾ ਉੱਤਰ ਰਿਹਾ।
ਆਇਓ ਬੜਾ ਇੱਥੇ ਬਾਬੇ, ਕਾਪੀਰਾਈਟ ਆਇਆ ਨਾ ਯਾਰ। ਤੇ ਹੁਣ ਗੀਜ਼ਰ ਚ ਲੈ ਆਈਏ ਆਪਾਂ।
ਇਹ ਲੈਫਟ ਤੋਂ ਬਿਨਾਂ ਨਹੀਂ ਬਾਬਾ ਜੀ ਰੂਮ ਮਿਲਦਾ।
ਹੈਂ?
ਇਹ ਕਾਰਡ ਤੋਂ ਬਿਨਾਂ ਨਹੀਂ ਰੂਮ ਮਿਲਦਾ।
ਕਾਰਡ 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 ਵਾਲਾ ਰੂਮ ਆ ਇਹ।
ਕਾਰਡ
ਤੇ ਉੱਧਰ ਗੀਜ਼ਰ ਖਾਣੀ ਚੱਲਦੇ ਆ, ਉਹ ਲਾਲ ਬੱਤੀ ਤਾਂ ਆਉਂਦੀ ਆ।
ਨਹੀਂ ਆਪਣਾ ਫਰਜ਼ ਹੀ ਹੈਗਾ ਬਾਥਰੂਮ ਜਾਣਾ ਜੀ।
ਹਾਂ, ਅੱਛਾ, ਤੇ ਇੱਧਰ ਜਾਣਾ ਸੀ। ਹਾਂਜੀ,
ਇਹ ਦੂਜੇ ਫਲੋਰ ਤੇ ਕਾਰਡ ਲੱਗਦਾ।
ਦੀਦਾ ਨਹੀਂ ਪਿਆ ਨੂੰ ਇਸ ਵੇਲੇ, ਹੁਣ ਤੇ ਇੰਨੀ ਲਾਈਟ ਹੈ ਨਹੀਂ ਮੇਰੇ ਵਾਲੇ ਨੂੰ। ਹੁਣ ਘੜੀ ਕੁ ਆਪਾਂ ਰੈਸਟ ਕਰੀਏ।
ਇਹਦੇ ਕਾਰਡ ਕਾਰਡ ਲੱਗਦਾ ਬਾਬਾ ਜੀ। ਆਪਾਂ ਘੰਟੇ ਲਈ ਬਸ ਰੈਸਟ ਕਰਨ ਲਈ ਲਿਆ ਜੀ ਇਹ ਰੂਮ।
ਕਾਰਡ ਵਾਲੇ ਕਮਰੇ ਆ। ਘੰਟੇ ਲਈ ਬਸ ਆਪਾਂ ਰੈਸਟ ਕਰਨੀ ਆ।
ਮਤਲਬ ਜਦੋਂ ਆਪਾਂ ਆ ਗਏ ਆਪਣੇ ਤੋਂ ਮਤਲਬ ਸੇਵਾ ਹੀ ਆ ਜਿੱਦਾਂ ਜਦੋਂ ਬਾਬਾ ਜੀ।
ਹੂੰ, ਪਿੰਡੋਂ, ਕਿਉਂਕਿ ਮੁੰਡਾ ਆਪਾਂ ਪਿੰਡੋਂ ਤੁਰ ਕੇ ਆਏ ਆ।
ਲਾ
ਕਿੰਨਾ ਟਾਈਮ ਰਹਿ ਗਿਆ?
ਬਸ ਘੰਟਾ ਕੁ ਰਹਿ ਗਿਆ ਬਟਾਲੇ ਤੱਕ ਪਏ ਮੱਥਾ ਟੇਕਣਾ ਆ, ਥੱਕੇ ਪਏ ਆ, ਪਰ ਬਾਬੇ ਦੀ ਮਿਹਰ ਨਾਲ ਯਾਰ ਵਧੀਆ ਆ, ਵਧੀਆ ਰਿਹਾ।
ਘੰਟੇ ਦੀ ਰੈਸਟ ਆ ਬਸ। ਹਾਂ,
ਤੁਸੀਂ ਸੁਣਾਓ ਕਿੱਦਾਂ ਹੈ?
ਬਤਾਲੀ ਮਿੰਟ ਰਹਿ ਗਏ ਉੱਠਣ ਚੱਕੇ।
ਬਤਾਲੀ ਮਿੰਟ। ਇੱਧਰ ਐਕਸਚੇਂਜ
ਟਾਈਮ ਲਾ ਦਈਏ।
ਲੋ ਜੀ ਮੁੰਡਿਓ,
ਤੇ ਇੱਧਰ ਆਪਾਂ ਮਿਲਦੇ ਹਾਂ। ਹਾਂ, ਦੱਸ।
ਸਹੂਲਤ ਤੇ ਸਾਰੀ ਹੈ।
ਮੇਰਾ ਵੀ ਫੋਨ ਚਾਰਜ ਤੇ ਲਾ ਦਿਓ ਮੁੜ ਕੇ, ਠੀਕ ਆ?
ਸ਼ੈਫ ਜੀ ਲਾਉਂਦੇ
ਮੇਰਾ ਤਾਂ ਆਪ ਲੱਗਾ ਹੋਇਆ।
ਨਾਮ ਮੋਹਿ ਖਾਇ। ਕਬੀਰ ਲੇਖਾ ਦੇਣਾ ਸੁਹੇਲਾ, ਜੋ ਜਲ ਸੂਚੀ ਹੋਏ। ਉਸ ਸਾਚੇ ਦੀਵਾਨ ਮੈਂ ਪੱਲਨ ਵਕਰੈ ਕੋਇ। ਕਬੀਰ ਧਰਤੀ।
ਤੋਂ ਉੱਥੋਂ ਹੁਣ ਪਹਿਲਾਂ ਤਾਂ ਆਪਾਂ ਆਟੋ 'ਚ ਆਏ ਆ ਉੱਥੋਂ ਬੱਸ ਸਟੈਂਡ ਤੱਕ, ਬੱਸ ਸਟੈਂਡ ਤੋਂ ਫਿਰ ਬੱਸ 'ਚ ਫੜ ਕੇ ਤਾਂ ਆਏ ਆਪਾਂ ਖੈਰੇ, ਖੈਰੇ ਤੋਂ ਹੁਣ ਤੁਰ ਕੇ ਆ ਰਹੇ ਆ।
ਹਾਂ, ਸਿੱਧਾ ਘਰ ਨੂੰ। ਹਾਂ,
ਮੁੰਡੇ ਨੂੰ ਫੋਨ ਕੀਤਾ ਸੀ ਕਾਕਾ ਸਿੰਘ, ਉਹ ਆਉਣ ਡਿਆ ਹੁਣ ਪਤਾ ਨਹੀਂ ਕਾਕਾ ਭੱਟੀ, ਯੈਸ ਕਾਕਾ ਭੱਟੀ, ਸੌਰੀ।
ਪੱਟੀ।
ਤੇ ਹੁਣ ਦੇਖੋ ਆਉਂਦਾ ਹੈ ਕਿ ਨਹੀਂ। ਅਸੀਂ ਤਾਂ ਆਪਣਾ ਝਾਲੇ ਪਾ ਲਿਆ, ਇਹ ਬਣਾ ਲੂ ਸਾਡਾ ਮੋਟਰਸਾਈਕਲ ਉੱਥੇ ਖੜਾ ਆ।
ਹੂੰ,
ਬਾਕੀ ਮੀਤਾ ਸਿੰਘ ਦੇ ਘਰੇ।
ਮੀਤੇ ਦੇ ਘਰੇ, ਹਰਮੀਤ
ਇੰਨੀ ਡਿਟੇਲ ਵੀ ਨਹੀਂ ਦੇਣੀ ਵਲੌਗ 'ਚ।
ਬਾਕੀ ਬਾਕੀ ਜੇ ਕਾਕਾ ਆ ਗਿਆ ਤਾਂ ਵਧੀਆ ਆ, ਨਹੀਂ ਤਾਂ ਅਸੀਂ ਤਾਂ ਤੁਰੇ ਤਾਂ ਜਾਣ ਡਏ ਆ, ਬਸ ਪਹੁੰਚ ਜਾਣਾ ਆ।
ਸਿੰਘ ਘਰੇ ਵੀ ਘੰਟਾ ਅੱਧਾ ਹੋਰ ਲੱਗੂਗਾ।
ਘੰਟਾ ਹੋਰ ਲੱਗੂਗਾ ਵਾ, ਸਾਨੂੰ ਤਾਂ ਨਹੀਂ ਕੋਈ ਟੈਨਸ਼ਨ, ਅਸੀਂ ਵਿਹਲੇ ਆ ਯਾਰ।
ਹਾਂ,
ਤੇ ਮੌਸਮ ਵੀ ਅੱਜ ਮੌਸਮ ਮੌਸਮ ਵੀ ਅੱਜ ਬਹੁਤ ਵਧੀਆ ਹੋਇਆ ਆ।
ਚੌਵੀ ਸੱਤ ਵਿਹਲੇ।
ਹੂੰ, ਧੁੰਦ ਵਾਲਾ ਹਵਾ ਚੱਲਣ ਦੀ ਆ।
ਸਾਡੇ ਤੋਂ ਸਾਡੇ ਤੋਂ ਉੱਥੇ ਬੱਸ 'ਚ ਨਹੀਂ ਬਲੌਗ ਬਣਿਆ ਕਿਉਂਕਿ ਬਹੁਤ ਜ਼ਿਆਦਾ ਰਸ਼ ਸੀ, ਬਹੁਤ ਜ਼ਿਆਦਾ ਰਸ਼ ਸੀ ਯਾਰ, ਤਾਂ ਕਰਕੇ।
ਚਲੋ ਆਪਾਂ ਅੱਗੇ ਜਾਂਦੇ ਹਾਂ।
ਬਾਕੀ
ਹੱਦ ਤੋਂ ਵੱਧ ਰਸ਼ ਸੀਗਾ ਬੱਸ ਦੇ ਵਿੱਚ, ਮਤਲਬ ਕਹਿਣ ਕਹਿਣ ਦਾ ਮਤਲਬ ਅਸੀਂ ਖੜੇ ਖੜੇ ਹੋ ਕੇ ਆ ਗਏ।
ਹੋਰ ਕੀ, ਮਹੀਂ ਬੈਠ ਕੇ ਆਏ ਆ। ਹੋਰ ਕੀ।
ਉਹ ਹੁੰਦਾ ਨਹੀਂ ਨਹੀਂ, ਸਕੂਟਰ ਹੀ ਆ ਉਹ ਤਾਂ।
ਨਹੀਂ ਨਹੀਂ, ਹਾਲੇ ਕਿੱਥੇ ਆਉਣਾ ਉਹਨੇ।